ਬੈਂਕ ਦੀ ਲੁੱਟ ਕਰਨ ਵਾਲੇ ਚੜ੍ਹੇ ਪੁਲਿਸ ਦੇ ਅੜਿੱਕੇ ਕਮਿਸ਼ਨਰ ਪੁਲਿਸ ਅੰਮਾਸ ਗੁਰਪ੍ਰੀਤ ਸਿੰਘ ਭੁਲੜਵਾਲੋਂ ਕੀਤੀ ਗਈ ਪ੍ਰੈਸ ਵਾਰਤਾ 364 ਨੂੰ ਤਕਰੀਬਨ 1:55 ਮਿੰਟ ਤੇ ਤਰਨਤਨ ਰੋਡ ਦੇ ਵਿੱਚ ਥਾਣਾ ਬੀ ਡਿਵੀਜ਼ਨ ਦੇ ਅੰਡਰ ਆਈਸੀਸੀਆਈ ਬੈਂਕ ਦੇ ਵਿੱਚ ਜਿਹੜੀ ਹੈ ਉਹ ਇੱਕ ਬੜੀ ਸੈਂਸੇਸ਼ਨਲ ਰੋਬਰੀ ਹੋਈ ਸੀ ਜਿੱਤੇ ਤਿੰਨ ਨੌਜਵਾਨ ਉੱਥੇ ਬੜੇ ਔਰ ਪਿਸਟਲ ਪੁਆਇੰਟ ਤੇ ਉਹਨਾਂ ਨੇ ਉੱਥੋਂ ਕੈਸ਼ ਜਿਹੜਾ ਰੋਬ ਕੀਤਾ ਇਮੀਡੀਏਟਲੀ ਸਾਨੂੰ ਇਨਫੋਰਮੇਸ਼ਨ ਮਿਲੀ ਕਿਉਂਕਿ ਬੈਂਕ ਵਾਲਿਆਂ ਨੇ ਪਹਿਲਾਂ ਇਨਫੋਰਮੇਸ਼ਨ ਪੁਲਿਸ ਦੇ ਦੇਣ ਦੀ بجائے ਕਿਉਂਕਿ ਉਹਨਾਂ ਦੇ ਮੈਨੇਜਰ ਸਾਹਿਬ ਉੱਥੇ ਨਹੀਂ ਸੀਗੇ ਉਹਨਾਂ ਨੇ ਆਪਸ ਵਿੱਚ ਗੱਲ ਕਰਕੇ ਜਦੋਂ ਸਾਨੂੰ ਕਾਲ ਕੀਤੀ ਉਦੋਂ ਹੀ ਸਾਰੇ ਐਕਸ਼ਨ 'ਚ ਆਏ ਸਾਰੇ ਨੇ ਔਰ ਸਾਰੇ ਸੀਨੀਅਰ ਆਫੀਸਰ ਅਸੀਂ ਮੌਕੇ ਤੇ ਪਹੁੰਚੇ ਔਰ ਕਲੂਜ਼ ਇਕੱਠੇ ਕੀਤੇ ਉਤੋਂ ਉਹਦੇ 'ਚ ਬੇਸਿਕਲ ਇਹ ਆਈ ਕਿ ਤਿੰਨ ਨੌਜਵਾਨ ਨੇ ਔਰ ਪੱ ਜੇ ਵੀ ਪੈਦਲ ਹੋ ਜਿਹੜੇ ਉਥੋਂ ਬੈਂਕ ਰੋਬਰੀ ਕਰਕੇ ਉਸ ਫਾਲੋਅ ਅਪ ਦੇ ਵਿੱਚ ਕੇਸ ਨੂੰ ਬੜੇ ਫਾਸਟ ਤਰੀਕੇ ਨਾਲ ਪਹਿਲਾਂ ਆਇਡੈਂਟੀਫਾਈ ਕੀਤੇ ਅਸੀਂ ਮੁਲਜ਼ਮ ਔਰ 24 ਘੰਟੇ ਦੇ ਵਿੱਚ ਵਿੱਚ ਸਾਰੇ ਗ੍ਰਿਫਤਾਰੀਆਂ ਹੋਈਆਂ ਇਹ ਔਰ ਕੈਸ਼ ਵੀ ਰਿਕਵਰ ਹੋਇਆ ਕਾਫੀ ਹੱਦ ਤੱਕ ਹੋ ਗਿਆ ਸੋ ਬੇਸਿਕਲੀ ਜਿਹੜੇ ਤਿੰਨ ਮੁਲਜ਼ਮ ਨੇ ਹੈਗਾ ਇੱਕ ਸੂਰਜ ਸੁਲਤਾਨਵਿੰਡ ਰੋਡ ਦਾ ਤਕਰੀਬਨ 22 ਸਾਲ ਦਾ ਹੈ। ਇੰਦਰਜੀਤ ﺍﻟियस ਸਾਜਨ ਇਹ ਹੈਗਾ ਪਾਈ ਮਨ ਸਿੰਘ ਰੋਡ ਸੁਲਤਾਨਵਿੰਡ 19 ਸਾਲ ਪ੍ਰਿੰਸ ﺍﻟियस ਸ਼ੇਰਾ ਇਹ ਗੋਬਿੰਦਨਗਰ ਸੁਲਤਾਨਵਿੰਡ ਰੋਡ ਦਾ ਹੈਗਾ। ਜੀ। ਉਮਰ ਕਿੰਨੀ ਹੈ? ਇਹਦੀ ਇਹਨਾਂ ਦੀ ਉਮਰ ਹੈਗੀ ਜੀ 32 ਸਾਲ ਪ੍ਰਿੰਸ ਦੀ। ਜੀ। ਮਾਸਟਰਮਾਈਂਡ ਕੌਣ ਹੈ? ਤੇ ਉਹ ਦਸਰੇ ਦੀ ਹੋਣੀ। ਨਾਮ ਰਿਪੀਟ ਕਰ ਦਿਓ ਜੀ। ਇੰਦਰਜੀਤ ਸੂਰਜ एलिय पुत्र नरेंद्र सिंह उर्फ बिटू भाई मन सिंह रोड सुल्तानविंड इंदरजीत उर्फ साजन पुत्र तजिंद्रपाल गली नंबर छियानवे भाई मन सिंह रोड सुल्तानविंड अमृतसर प्रिंस उर्फ उर्फ शेरा पुत्र सुरजीत सिंह मकान नंबर दस गली नंबर चार गोविंद नगर सुल्तानविंड रोड अमृतसर उम्र बत्ती साल सो so बेसिकली मुझली पूछगिछ तो पता गया कि तीन बंद ने सलाह की और तीन चार दिन तो ये ਇਸ ਤਾਕ ਦੇ ਵਿੱਚ ਸੀ ਪ੍ਰਿੰਸ ਨੇ ਜਿਹੜਾ ਇਹ ਵੈਪਨ ਅਰੇਂਜ ਕੀਤਾ ਤੇ ਇਹਨਾਂ ਨੇ ਇਹੀ ਪਲਾਨਿੰਗ ਬਣਾਈ ਸੀ ਕਿ ਆਪਾਂ ਪੈਸੇ ਲੈ ਕੇ ਤੇ ਕੁਝ ਚੀਜ਼ਾਂ ਖਰੀਦਣੀਆਂ ਜਿਵੇਂ ਕਾਰ ਖਰੀਦਣੀ ਸੀ ਰੰਗ ਉਹ ਹੋਰ ਚੀਜ਼ਾਂ ਕਰਨੀਆਂ ਸੀਗਾ ਇਹਨਾਂ ਨੂੰ ਸਾਰਾ ਪਲਾਨਡ ਵੇ ਨਾਲ ਇਹਨੂੰ ਐਗਜ਼ੀਕਿਊਟ ਕੀਤਾ ਔਰ ਉਸ ਟਾਈਮ ਦੇਖਿਆ ਕਿ ਉਹ ਤੋਂ ਬੈਂਕ ਦੇ ਵਿੱਚ ਬਹੁਤੀ ਆਵਾਜ਼ਾਈ ਵੀ ਨਹੀਂ ਸੀਗੀ ਤੇ ਟਾਈਮ 1:30 ਦਾ 2 ਵਜਣ ਵਾਲਾ ਟਾਈਮ ਥੋੜਾ ਜਿਹਾ ਘਟ ਜਾਂਦਾ ਕਸਟਮਰ ਵੀ ਉਸ ਤੋਂ ਬਾਅਦ ਇਹਨਾਂ ਨੇ ਉਹ ਕੈਸ਼ ਲੁੱਟ ਕੇ ਤੇ ਆਪਸ ਵਿੱਚ ਡਿਸਟ੍ਰੀਬਿਊਟ ਵੀ ਕੁਝ ਕੀਤਾ ਤੇ ਕੁਝ ਇਹਨਾਂ ਨੇ ਕੋ ਪੇਮੈਂਟਸ ਵੀ ਕੀਤੀਆਂ ਪਰ ਪੁਲਿਸ ਮਗਰ ਚੜੀ ਰਹੀ ਉਹ ਸਾਰੇ ਤਿੰਨੋਂ ਜਿਹੜੇ ਗ੍ਰਿਫਤਾਰ ਹੋ ਚੁੱਕੇ ਟੋਟਲ ਕੈਸ਼ ਜੋ ਬੈਂਕ ਵਾਲਿਆਂ ਨੇ ਲਿਖਾਇਆ ਸੀ ਉਹ 12 ਲੱਖ 78122 ਰੁਪਏ ਲਿਖਾਇਆ ਸੀਗਾ ਉਹ ਚੋਂ 7 ਲੱਖ 70000 ਰੁਪਿਆ ਇੱਕ ਪਿਸਟਲ ਪੰਜ ਰੌਣਕ ਔਰ ਇੱਕ ਇੱਕ ਇਹਨਾਂ ਕੋ ਨਾਲ ਹੋਰ ਵੀ ਕਡਮੀ ਪਿਸਟਲ ਵੀ ਲੈ ਕੇ ਕੋ ਮਰੇ ਸੀਗੇ ਉਹ ਉਹ ਵੀ ਬਰਾਮਦ ਹੋ ਕੀਤਾ ਗਿਆ ਤੇ ਇਹਦੇ ਖਿਲਾਫ ਜਿਹੜੇ ਪੁਰਾਣੀ ਜਿਹਨਾਂ ਦੀ ਆਪਾਂ ਦੇਖੀਏ ਹਿਸਟਰੀ ਤਾਂ ਜਿਹੜਾ ਸੂਰਜ ਇਹਦੇ ਖਿਲਾਫ ਪਹਿਲਾਂ ਜਿਹੜੇ ਸਨੇਚਿੰਗ ਦੇ ਤੇ ਚੋਰੀ ਦੇ ਸੱਤ ਮੁਕਦਮੇ ਦਰਜ ਐ ਔਰ ਇੰਦਰਜੀਤ ਉਰਫ ਸਾਜਨ ਦੇ ਖਿਲਾਫ ਤਿੰਨ ਮੁਕਦਮੇ ਜਦ ਦਰਜ ਐ ਬੀ ਡਿਵੀਜ਼ਨ ਪੁਲਿਸ ਦੇ ਵਿੱਚ ਸਾਰੇ ਜਿਹੜੇ ਸਾਰੀ ਜਿਹੜੀ ਉਸ ਦਿਨ ਮੈਂ ਜਰੂਰ ਇਸ ਲਾਗਾ ਸ਼ਾਗਾ ਕਰਦਾ ਕਿ ਸਾਰੀ ਟੀਮ ਹਾਲਾਂਕਿ ਐਸਐਚਓ ਸਾਹਿਬ ਵਿਚਾਰੇ ਕੋ ਮਜਬੂਰੀ ਕਰਕੇ ਬਾਹਰ ਸੀਗੇ ਇਹਨਾਂ ਦੀ ਟੀਮ ਨੇ ਹਰਪ੍ਰੀਤ ਮਡੇਰ ਸਾਹਿਬ ਦੀ ਰਹਿਨਮਾਈ ਦੇ ਵਿੱਚ ਏਡੀਸੀਪੀ ਆਪਣੇ ਨਵਜੋਤ ਜੀ ਗੁਰਿੰਦਰਬੀਰ ਜੀ ਸਾਡੇ ਸੀਆਈ ਇਨਸਪੈਕਟਰ ਬੋਲਕ ਔਰ ਆਕੈਸ ਕੁਵੀਰ ਉਹਨਾਂ ਨੇ ਆਪਣੀ ਡਿਊਟੀ ਜੁਆਇਨ ਕੀਤੀ ਤੇ ਸਾਰਾ ਇਹ ਉਹਦੇ ਚ ਇਨਵੋਲ ਹੋ ਕੇ ਇਹਨੂੰ ਫਾਈਨਲਾਈਜ਼ ਕੀਤਾ ਜਿਹੜੀ ਟੀਮ ਦਾ ਕੰਮ ਹੈ ਉਹਦੇ ਸਾਡੇ ਜਿਹੜੇ ਕਨਸਟੇਬਲ ਤੋਂ ਲੈ ਕੇ ਕੁਝ ਐਸਐਸਆਈ ਤੱਕ ਵੀ ਹੈਗੇ ਉਹਨਾਂ ਨੂੰ ਅਸੀਂ ਸਪੈਸ਼ਲ ਸਨਮਾਨਿਤ ਮਾ ਕਰਨਾ ਕੋਕ ਉਹਨੇ ਬਹੁਤ ਜਲਦੀ ਤਰੀਕੇ ਨਾਲ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਵਾਰਦਾਤ ਤੋਂ ਬਾਅਦ ਬਿਨਾ ਘਬਰਾਏ ਆਪਣੀ ਇਨਵੈਸਟੀਗੇਸ਼ਨ ਜੁਟੇ ਔਰ ਇਨਫੋਰਮੇਸ਼ਨ ਜਨਰੇਟ ਕੀਤੀ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਔਰ ਇਹ ਕਾਮਯਾਬੀ ਸਾਨੂੰ ਬੜੇ ਸ਼ਾਰਟ ਸਪੈਂਚ ਮਿਲੀ ਆਈਡੈਂਟੀਫਿਕੇਸ਼ਨ ਸੇਮ ਡੇ ਕੀਤੀ ਤੇ ਔਰ ਉਹਦੇ ਚ ਜਦੋਂ ਮੁਲਜ਼ਮ ਇਹੋ ਜੀ ਵਾਰਦਾਤ ਕਰਦਾ ਤੁਹਾਨੂੰ ਪਤਾ ਆਪਣੇ ਛੁਪਣ ਦਾ ਪਹਿਲਾਂ ਸੋਚ ਕੇ ਨਿਕਲਦਾ ਉਸਨੂੰ ਥੋੜਾ ਟਾਈਮ ਲੱਗ ਗਿਆ ਉਹਦੇ ਜਿਹੜੀ ਐਕਟਿਵਾ ਹੈਗੀ ਐ ਜਿੱਤੇ ਵਾਅਦਾ ਕੀਤੀ ਉਹ ਵੀ ਬਰੰਦ ਕਰ ਲਈ ਗਈ ਹੈ ਕੈਸ਼ ਥੋੜਾ ਜਿਹਾ ਬਚਿਆ ਹੋਇਆ ਉਹ ਸਾਡੀਆਂ ਪਾਰਟੀਆਂ ਔਨ ਦੀ ਜੌਬ ਨੇ ਉਹ ਸਾਰਾ ਕੰਪਲੀਟ ਹੋ ਜਾਏਗਾ ਉਸਨੇ ਖਰਚ ਲਿਆ ਸੀਗਾ ਔਰ ਮੇਨ ਗੱਲ ਇਹ ਹੈ ਕਿ ਆਪਣੇ ਆਪਣੇ ਘਰਾਂ 'ਚ ਜਾ ਕੇ ਕੱਪੜੇ ਵੀ ਬਦਲੇ ਇਹਨਾਂ ਨੇ ਉਹ ਘਰਦਿਆਂ ਦੀ ਜਿਹੜੀ ਰੋਲ ਹੈ ਉਹ ਵੀ ਅਸੀਂ ਨਾਲ ਇਨਵੈਸਟੀਗੇਟ ਕਰਾਂਗੇ ਕਿ ਉਹਨਾਂ ਨੂੰ ਕਿੰਨਾ ਨੌਲੇਜ ਸੀ ਮਦਰ ਹੋਵੇ ਜਾਂ ਕੁਝ ਹੋਵੇ ਸਿਸਟਰ ਹੋਵੇ ਬ੍ਰਦਰ ਹੋਵੇ ਜਦੋਂ ਬੰਦਾ ਇਹੋ ਜੀ ਚੀਜ਼ ਜਾ ਕੇ ਘਰ ਜਾ ਰਿਹਾ ਤੇ ਉੱਥੋਂ ਇਹਦਾ ਮਤਲਬ ਉਹਨਾਂ ਦਾ ਉਹ ਐਂਗਲ ਵੀ ਸਾਰਾ ਇਨਵੈਸਟੀਗੇਸ਼ਨ ਸਾਡੀ ਜਿਹੜੀ ਹੈ ਉਹਦੇ ਚ ਦੇਖਿਆ ਜਾਣਾ 12 78000 ਦੀ 770 ਹੋ ਗਿਆ 5k ਦੇ ਕਰੀਬ ਦਾ ਡਿਫਰੈਂਸ ਹੋ ਜੇਗਾ ਹੁਣ ਬੈਕਗ੍ਰਾਉਂਡ ਤੇ ਤੁਹਾਨੂੰ ਪਤਾ ਹੀ ਇਹ ਬੰਦੇ ਇੱਕ ਤਾਂ ਪੁਰਾਣੇ ਕ੍ਰਿਮੀਨਲ ਨੇ ਔਰ ਪੈਸੇ ਦਾ ਲਾਲਚ ਬੇਸਿਕਲੀ ਤਾਂ ਇਹਨੂੰ ਇਹ ਲੱਗਿਆ ਕਿ ਆਪਾਂ ਚਾਰ ਪੈਸੇ ਕਮਾਈਏ ਗੱਡੀ ਵੀ ਲਵਾਵਾਂਗੇ ਹੋਰ ਕਰਾਂਗੇ ਆਪਣਾ ਐਸ਼ੀਸ਼ਰਤ ਤੇ ਸਾਰਾ ਜਿਹੜਾ ਲਾਈਫਸਟਾਈਲ ਕਿਉਂਕਿ ਜਿਹੜਾ ਆਪਣੇ ਬੀ ਡਿਵੀਜ਼ਨ ਪੁਲਿਸ ਨੇ ਪਹਿਲਾਂ ਵੀ ਇੰਦਰਜੀਤ ਸਾਹਿਬ ਜਨ ਨੂੰ 109 ਦੇ ਵਿੱਚ ਗ੍ਰਿਫਤਾਰ ਕੀਤਾ ਸੀ ਕੁਝ ਦਿਨ ਪਹਿਲਾਂ ਔਰ ਇਹ ਮੇਰੇ ਖਿਆਲ ਮਾਰਚ 24 25 ਦੇ ਕਰੀਬ ਇਹ ਜਮਾਨਤ ਤੇ ਆਇਆ ਜੇਲ੍ਹ ਚੋਂ ਸੋ ਆਈ ਐਪ੍ਰੀਸ਼ੀਏਟ ਕਿ ਪੁਲਿਸ ਜਿਹੜੀ ਹੈ ਪੁਰਾਣੇ ਮੁਲਜ਼ਮਾ ਨੂੰ ਜੋ ਆਪਾਂ ਦੇਖ ਰਹੇ ਹਾਂ ਕਿ ਜਿਹੜੇ ਹੈਬਚੁਅਲ ਅਫੈਂਡਰ ਨੇ ਉਹਨਾਂ ਨੂੰ ਪਰਸਿਊ ਕਰ ਰਹੀ ਹੈ ਪ੍ਰਿੰਸ ਕਿਹੜਾ ਸੀਗਾ ਇਹਨਾਂ ਦਾ ਮਾਸਟਰਮਾਈਂਡ ਪ੍ਰਿੰਸ ਜਿਆਦਾ ਅੱਗੇ ਆਇਆ ਸੀ ਜੀ ਪਰ ਸਭ ਤੋਂ ਪਹਿਲਾਂ ਬੈਂਕ ਦੇ ਵਿੱਚ ਸਾਜਨ ਐਂਟਰ ਹੋਇਆ ਉਹਨੇ ਜਾ ਕੇ ਮੈਡਮ ਨੂੰ ਪੁੱਛਿਆ ਕੈਸ਼ ਬਾਰੇ ਫਿਰ ਦੂਜਿਆਂ ਨੂੰ ਇਸ਼ਾਰਾ ਕਰਕੇ ਉੱਥੇ ਬੰਦੇ ਅੰਦਰ ਆਏ ਸਰ ਸੀਸੀਟੀਵੀ ਵਿੱਚ ਚਾਰ ਬੰਦੇ ਐਸੀ ਆ ਇੱਕ ਜਗ੍ਹਾ ਬਾਹਰ ਆ ਜਿੱਥੇ ਤਿੰਨ ਅੰਦਰ ਗਏ ਦੇਖੋ ਜੀ ਇਹ ਲੋਦੋਂ ਕਹਿ ਰਹੇ ਸੀਗੇ ਆਪਾਂ ਬਸ ਬੰਦੇ ਤਿੰਨ ਹੀ ਐ ਬੇਸਿਕਲੀ ਉਹ ਕੋਈ ਬੰਦਾ ਨੂੰ ਲੱਗਦਾ ਕੋਈ ਬਾਹਰ ਖੜਾ ਬੰਦਾ ਪੁਲਿਸ ਨੂੰ ਫਾਰਫੜਾ ਦਫੜੀ ਦੇ ਵਿੱਚ ਉਹ ਪਤਾ ਨਹੀਂ ਕਿਨੇ ਕਿਹਾ ਆਪਣੇ ਕੋਲ ਤਿੰਨੇ ਬੰਦੇ ਬੈਂਕ ਵਾਲਿਆਂ ਨੇ ਵੀ ਕਿਹਾ ਭੱਜਦੇ ਵੀ ਤਿੰਨੇ ਰਹੇ ਆ ਔਰ ਜਿਹੜੀ ਐਕਟੀਵਾ ਦੇ ਉੱਤੇ ਜਾਂਦੇ ਹੋਏ ਵੀ ਦੇਖੇ ਗਏ ਹਨ ਸੀਸੀਟੀਵੀ ਬੈਂਕ ਤੇ ਸਕਿਉਰਟੀ ਗਾਰਡ ਨਹੀਂ ਸੀ ਬੈਂਕ ਤੇ ਜਨਾਬ ਵੀ ਕੋਈ ਦੇਖੋ ਉਹਦੇ ਵਿੱਚ ਮੈਂ ਜਿਹੜੀ ਅਗਲੀ ਪੁਆਇੰਟ ਤੇ ਇੱਥੇ ਆ ਰਿਹਾ ਸੀ ਬੈਂਕ ਮੈਨੇਜਰ ਸਾਹਿਬ ਨਾਲ ਮੈਂ ਵੀ ਗੱਲ ਕੀਤੀ ਸੀ ਉਹ ਕਹਿੰਦੇ ਮੈਂ ਉਸ ਗੱਲ ਤੇ ਵੀ ਪੁਲਿਸ ਨੂੰ ਐਪਰੀਸ਼ੀਏਟ ਕਰਦਾ ਕਿ ਐਸ ਐਚਓ ਸਾਹਿਬ ਤੇ ਜਿਹੜਾ ਇਹਨਾਂ ਦਾ ਉਸ ਏਰੀਆ ਦਾ ਬੀਟ ਦਾ ਜ਼ੈਲ ਦਾ ਏਐਸਆਈ ਹੈ ਉਹ ਉਹਨਾਂ ਨੂੰ ਬਾਰ-ਬਾਰ ਟੋਕਦਾ ਸੀ ਜਾ ਕੇ ਕਿ ਤੁਸੀਂ ਬੈਂਕ ਪੰਜ ਛੇ ਮਹੀਨੇ ਤੋਂ ਖੋਲਿਆ ਸੀਗਾ ਨਵਾਂ ਬ੍ਰਾਂਚ ਹੈ ਤੁਸੀਂ ਆਪਣਾ ਗਾਰਡ ਜੂੜ ਲੈ ਕੇ ਆਓ ਇਸ ਤੋਂ ਇਲਾਵਾ ਹੁਣ ਮੈਂ ਲੀਡ ਬੈਂਕ ਵਾਲਿਆਂ ਨੂੰ ਬੁਲਾ ਕੇ ਇਹਨਾਂ ਦੀ ਮੀਟਿੰਗ ਕਰਾਂਗੇ ਕਦੇ ਦਿਨ ਵਿੱਚ ਕੱਲ ਪਰਸੋ ਜੀ ਸਾਰੇ ਆਪਣੇ ਕਮਿਸ਼ਨੇਟ ਵਾਸਤੇ ਵੀ ਵਿਲ ਮੇਕ ਸ਼ੋਰ ਕਿ ਉਹਨਾਂ ਨੂੰ ਅਸੀਂ ਪਰਸੂ ਕਰੀਏ ਕਿ ਸਕਿਉਰਿਟੀ ਗਾਰਡ ਤਾਂ ਰੱਖਣ ਹੀ ਰੱਖਣ ਇਸ ਤੋਂ ਇਲਾਵਾ ਜਿਹੜਾ ਸੀਸੀਟੀਵੀ ਦਾ ਡੀਵੀਆਰ ਹੈ ਉਹ ਵੀ ਇਹੋ ਜੀ ਜਗ੍ਹਾ ਹੋਵੇ ਕਿਤੇ ਕੋਈ ਪ੍ਰੋਫੈਸ਼ਨਲ ਹੋਰ ਬੰਦੇ ਆਉਂਦੇ ਉਹ ਡੀਵੀਆਰ ਨੂੰ ਪਹਿਲਾਂ ਪੈਂਦੇ ਆ ਨੰਬਰ 3 ਕਿ ਜਿੱਥੇ ਕੈਸ਼ ਹੈਗਾ ਉੱਥੇ ਅਲਾਰਮ ਦਾ ਸਿਸਟਮ ਹੋਵੇ ਸੌਫਟ ਟੱਚ ਆ ਵਾਤਵਾਰ ਉਦੀ ਗਲਤੀ ਇਹ ਹੋ ਸਕਦੀ ਕਿ ਅਲਾਰਮ ਗਲਤੀ ਨਾਲ ਵਜ ਜੂਗਾ ਪਰ ਉਹ ਸਟਿਲ ਬੈਟਰ ਹੈ ਪ੍ਰੀਵੈਂਸ਼ਨ ਦੇਖੋ ਇਹ ਸਭ ਮਟੰਡੇ ਜਿਹੜਾ ਇੱਕ ਤੁਹਾਡੇ ਤੋਂ ਤੁਹਾਨੂੰ ਯਾਦ ਰਹਾ ਤੁਸੀਂ ਕਿਉਂਕਿ ਇਹ ਐਕਸ਼ਨ ਲਿਆ ਸੀ ਕਿ ਬੈਂਕ ਵਾਲਿਆਂ ਨੂੰ ਰਿਕੁਐਸਟ ਕੀਤੀ ਜਾਂਦੀ ਸੀ ਬਾਰ ਬਾਰ ਨਹੀਂ ਸੀ ਹੁੰਦੇ ਤੇ ਉਹ ਉਹ ਇਜ਼ੀ ਤੋਂ ਤੁਸੀਂ ਬੜਾ ਸਕਦੇ ਹੋ ਇੱਕ ਐਕਸ਼ਨ ਲਿਆ ਜਿਵੇਂ ਆਈ ਥਿੰਕ ਐਫਆਰ ਉਸ ਦਾ ਸੀ ਉਹ ਤੇ ਇਹਨਾਂ ਨੂੰ ਸਪਿਕਚਰ ਵੀ ਲੈਣੀ ਚਾਹੁੰਦਾ ਹੋਰ ਤੇ ਇਸ ਤਰ੍ਹਾਂ ਦਾ ਐਕਸ਼ਨ ਤੋਂ ਕਿ ਸੀਰੀਅਸ ਹੋਣਾ ਚਾਹੀਦਾ ਪੁਲਿਸ ਦੇਖੋ ਬਾਅਦ ਕਿ ਮੈਂ ਆਪ ਨੂੰ ਹੀ ਕਹਿ ਰਿਹਾ ਹਾਂ ਕਿ ਇਹ ਮਾਮਲਾ ਹੈ ਸਾਇਦ ਨਹੀਂ ਚੱਲੇ ਹਾਂਜੀ ਨਹੀਂ ਭਾਈ ਸਾਹਿਬ ਦੇਖੋ ਬੜੀ ਸਿੰਪਲ ਗੱਲ ਹੈ ਕਿੰਨਾ ਸੈਂਸੇਸ਼ਨਲ ਕ੍ਰਾਈਮ ਨਾਲ ਸਮਾਜ ਦੇ ਉੱਤੇ ਅਸਰ ਪੈਂਦਾ ਪੁਲਿਸ ਦੇ ਰਿਸੋਰਸਸ ਸਾਰਾ ਕੰਮ ਛੱਡ ਕੇ ਦਿਨ ਰਾਤ ਸਾਰੀ ਟੀਮ ਲੱਗੀ ਰਹੀ ਹੈ ਸੋ ਉਹਦੇ ਵਿੱਚ ਡੈਫੀਨਿਟਲੀ ਅਸੀਂ ਬੈਂਕ ਨਾਲ ਗੱਲ ਕਰਕੇ ਜੇ ਕੋਈ ਇਹੋ ਜੀ ਗੱਲ ਹੋਏਗੀ ਉਹ ਦੇਖਾਂਗੇ ਪਰ ਉਹ ਬੈਂਕ ਮੈਨੇਜਰ ਕਹਿੰਦਾ ਸੀ ਮੈਂ ਆਪਣੇ ਬਾਰ-ਬਾਰ ਉਹਨੇ ਵੀ ਟੇਕ ਅਪ ਕੀਤਾ ਸੀਗਾ ਇਹ ਲਕੂਨਾ ਹੈਗਾ ਜਿਹੜਾ ਸਾਹਮਣੇ ਆਇਆ ਔਰ ਕਈ ਵਾਰੀ ਕ੍ਰਾਈਮ ਤੋਂ ਬਾਅਦ ਚੀਜ਼ਾਂ ਸਾਹਮਣੇ ਆਉਂਦੀਆਂ ਇਹਨੂੰ ਅਸੀਂ ਜਲਦੀ ਦਰਸ ਕਰਾਉਣ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਬੈਂਕ ਸਾਡੇ ਅੰਡਰ ਤਾਂ ਹੈ ਨਹੀਂ ਬਟ ਆਈ ਵਿਲ ਡੂ ਮਾਈ ਬੈਸਟ ਪਰ ਕੋਈ ਲਿਸਟ ਆ ਦਿੱਤੀ ਨਹੀਂ ਕਿ ਕਿੰਨੇ ਬੈਕਸ ਜੇ ਨੇ ਜਿੰਨੇ ਉਹ ਬਣਾ ਲਈ ਹੋਈ ਹੈ ਥਾਣੇ ਵਾਲਿਆਂ ਨੂੰ ਪਤਾ ਹੀ ਹੈ ਤਕਰੀਬਨ ਸਾਰੇ ਕਿਉਂਕਿ ਅਸੀਂ ਰੈਗੂਲਰਲੀ ਪੀਸੀਆਰ ਤੇ ਥਾਣੇ ਦੀ ਪੈਟਰੋਲਿੰਗ ਪਾਰਟੀ ਡਿਊਟੀ ਅਫਸਰ ਚੈੱਕ ਕਰਦੇ ਰਹਿੰਦੇ ਬੈਂਕਾਂ ਨੂੰ ਸਰ ਕੋਲ ਦੇ ਘੰਟਿਆਂ ਦੇ ਵਿੱਚ 5 ਘੰਟਿਆਂ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰ ਦਿੱਤਾ ਗਿਆ ਤਾਂ 5 ਲੱਖ ਦੀ ਰਕਮ ਘਟ ਹੈ ਕੀ ਇਹਨਾਂ ਨੇ ਯਕਦਮ ਕਿਤੇ ਵੀ ਸਾਈਡ ਦਿੱਤੀ ਹੈ ਦੇਖੋ ਹੁਣ ਵੀ ਜਿਹੜੀ ਆ ਸੀ ਬੜੇ ਪਰਚੂਨ ਤੋਂ ਕਿਸੇ ਨੂੰ ਆਪਣੇ ਰਿਸ਼ਤੇਦਾਰਾਂ ਨੂੰ ਫੜਾਤੀ ਉੱਥੇ ਰੱਖਦੇ ਕੁਝ ਬੰਦੇ ਇੱਕ ਦੋ ਮਿਸਿੰਗ ਨੇ ਉਹਨਾਂ ਚ ਮਤਲਬ ਕਰਦੇ ਆ ਜੋ ਹੀ ਉਹ ਮਿਲ ਜਾਣਗੇ ਬਾਰੂ ਕੀਤਾ ਜੀ ਨਹੀਂ ਨਹੀਂ ਇਹ ਸਾਰਿਆਂ ਦੀ ਗ੍ਰਿਫਤਾਰੀ ਜਿਹੜੀ ਹੈ ਜੀ ਇੱਥੇ ਹੀ ਕੀਤੀ ਗਈ ਹੈ ਆਈ ਮਨ ਸਿੰਘ ਰੋਡ ਦੇ ਖੇਤਰ ਦੇ ਵਿੱਚੋਂ ਸਰ ਇਹ ਬਾਰਦ ਕਰਕੇ ਜੇ ਪਹਿਲੇ ਘਰ ਹੀ ਗਏ ਆਪਣੇ ਤਿੰਨੇ ਜਾਣੇ ਹਾਂਜੀ ਥੋੜੀ ਦੇਰ ਪਹਿਲਾਂ ਇਕੱਲੇ ਇਹਨਾਂ ਨੇ ਉੱਥੇ ਕਿਸੇ ਬਾਗ ਦੇ ਵਿੱਚ ਰੁਕੇ ਐ ਉੱਥੇ ਥੋੜਾ ਬੋਤਾ ਪੈਸੇ ਵੰਡੇ ਆ ਆਪਣੀ ਗੱਲਬਾਤ ਕੀਤੀ ਫਿਰ ਉਹ ਤੋਂ ਘਰ ਜਾ ਕੇ ਕਪੜੇ ਬੰਦੇ ਐ ਸਰ ਐਪਲ ਵਾਲੇ ਐਪਲ ਦੇ ਤੋਂ ਸੀਸੀਟੀਵੀ ਲਈ ਜਾਂ ਪੁਲਿਸ ਨੇ ਜਿਹੜੇ ਕੋਈ ਅ ਕਿਸੇ ਹੋਰ ਤਰੀਕੇ ਦੇ ਨਾਲ ਜਿਹੜਾ ਇਹ ਸੀਸੀਟੀਵੀ ਵੀ ਇੱਕ ਅਲੱਗ ਚੀਜ਼ ਆ ਟੈਕਨੀਕਲ ਔਰ ਬੇਸਿਕਲੀ ਇਹ ਜਿਹੜੇ ਜਿਹੜੀ ਹਾਰਡ ਇੰਟੈਲੀਜੈਂਸ ਹੈ ਹਿਊਮਨ ਇਨਪੁਟ ਵੀ ਬਹੁਤ ਪੁਲਿਸ ਨੇ ਅੱਛਾ ਯੂਜ਼ ਕੀਤਾ ਮੈਂ ਤੁਹਾਨੂੰ ਦੱਸਿਆ ਸਾਡੇ ਉਹ ਇਹਨਾਂ ਦੀ ਟੀਮ ਨੇ ਜਿਹੜੀ ਡਿਊਂਦੀ ਹੈ ਕਨਸਟੇਬਲ ਤੋਂ ਲੈ ਕੇ ਐਸਆਈ ਦੋ ਤਿੰਨ ਜਣਿਆਂ ਨੇ ਬਹੁਤ ਅੱਛਾ ਕੰਮ ਕੀਤਾ ਪ੍ਰੋਫੈਸ਼ਨਲ ਜਿਸ ਤਰ੍ਹਾਂ ਕਿ ਹਿਊਮਨ ਇੰਟ ਨੂੰ ਵੀ ਹਿਊਮਨ ਇੰਟੈਲੀਜੈਂਸ ਨੂੰ ਡਿਵੈਲਪ ਕਰਕੇ ਵੀ ਬਹੁਤ ਇਹਦੇ ਵਿੱਚ ਕਾਮਯਾਬੀ ਹੋ ਨਜ਼ਾਇਜ਼ ਜੀ ਵੈਪਨ ਤੋਂ ਚੈੱਕ ਕਰ ਰਹੇ ਹਾਂ ਕਿੱਥੋਂ ਲੈ ਕੇ ਆਇਆ ਉਹਨੂੰ ਵੀ ਫੜਾਂਗੇ ਸਰ ਜਿਹੜੇ ਦੋ ਪਿਸਟਲ ਕਵਰ ਕੀਤੀ ਇਹਨਾਂ ਚ ਇੱਕ ਨਕਲੀ ਹੈ ਇੱਕ ਨਕਲੀ ਇਹ ਸਰ ਕਿੱਥੋਂ ਖਰੀਦੇਗੇ ਤਸਰੀ ਮਦਰਾ ਇਹ ਤਾਂ ਬਹੁਤ ਟੂ अर्ਲੀ ਹੈ ਆਪਾਂ ਤਾਂ ਪਹਿਲਾਂ ਬੇਸਿਕਲੀ ਉਹ ਰਿਕਵਰੀ ਵੱਲ ਪਏ ਹੋਏ ਆ ਆਪਾਂ ਨੂੰ ਵੈਪਨ ਮਿਲ ਗਿਆ ਆਪਾਂ ਨੂੰ ਵਹੀਕਲ ਮਿਲ ਗਿਆ ਸਾਰਾ ਕੰਮ ਕੰਪਲੀਟ ਹੋ ਗਿਆ ਇੰਗੇ ਰਿਸੀਪਟ ਵਾਲੀ ਰਿਕਵਰੀ ਆ ਮਿਸ ਹੈ ਜੀ ਜਾਂ 5 ਲੱਖ ਦੇ ਕੋਈ ਬਾਈਕ ਲੈ ਲੈਂਦੇ ਆ ਕਿਸੇ ਆਪਣੇ ਕਿਸੇ ਰਿਲੇਟਿਵ ਦੇ ਨਾਲ ਲੈ ਲਈ ਕੋਈ ਸਕੂਟੀ ਲੈ ਕੇ ਸਮਥਿੰਗ ਹੋਊਗਾ ਈ ਉਹ ਨਾਮ ਦੇ ਤੂੰੜੇ ਆ ਵਿੱਚ ਜਿੱਦੋਂ ਕਿਦਰ ਬਿਨਾ ਦੱਸੇ ਲੈ ਲੈ ਚਲੋ ਤੁਹਾਡੇ ਨਾਲ ਲੈ ਲੈਣੇ ਅਸੀਂ ਨਹੀਂ ਲੈ ਸਕਦੇ ਦੇਖੋ ਪੈਸਾ ਇਹ ਤਾਂ ਮਾਈਂਡ ਸੈਟ ਐ ਔਰ ਮੈਂਸਰੀਆ ਦੇਖਣਾ ਪਏਗਾ ਕਿ ਬੰਦੇ ਤੇ ਕ੍ਰਿਮੀਨਲ ਇੰਟੈਂਸ਼ਨ ਉਸ ਟਾਈਮ ਤੇ ਕੀ ਸੀਗੀ ਉਹ ਆਪਾ ਆਈ ਕਾਂਟ ਸੇ ਜਦੋਂ ਬੰਦਾ ਸਾਹਮਣੇ ਆਏਗਾ ਇਨਵੈਸਟੀਗੇਸ਼ਨ ਚ ਦੱਸੇਗਾ ਆਪਣਾ ਪੱਕ ਉਹਦੇ ਮੁਤਾਬਕ ਹੀ ਕਾਰਵਾਈ ਹੋਏਗੀ ਸਰ ਸੌਰੀ ਰਾਜ ਦੇ ਵੀ ਸੀ ਤੇ ਨਾਲ ਹੀ ਨਾਲ ਸਿਕਿਉਰਟੀ ਦੇ ਵੀ ਪੂਰਾ ਇੰਤਜ਼ਾਮ ਨਹੀਂ ਸੀ ਤਾਂ ਇਹਨਾਂ ਨੂੰ ਅੰਦਰ ਟਿਕਾ ਦੇ ਇਸ ਬ੍ਰਾਂਚ ਵਾਲੀ ਬੰਨੀ ਖਬਰ ਕਿਸ ਤਰ੍ਹਾਂ ਸੀ ਕਿ ਬੈਂਕ ਦਾ ਕੋਈ ਨੇੜੇ ਹੀ ਰਹਿੰਦੇ ਆ ਯਾਰ ਉਹ ਏਰੀਆ ਵੈਸੈਂਟੀ ਹੈ ਕਮ ਕਮ ਵੀ ਉਥੇ ਦੁਕਾਨਾਂ ਦੇ ਕਰਦੇ ਆ ਸਾਰੇ ਲੋਕਾਂ ਨੂੰ ਪਤਾ ਹੀ ਹੁੰਦਾ ਅੱਜ ਕੱਲ ਤਾਂ ਪਬਲਿਕ ਸਾਰਾ ਦਿਨ ਤਾਂ ਤੁਰੇ ਫਿਰਦੀ ਹੈ ਠੀਕ ਹੈ ਜੀ ਥੈਂਕ ਯੂ ਫੋਟੋ ਪਾ ਦਿਓ